ਹਾਂਜੀ ਦੋਸਤੋ, ਅੱਜ ਇੱਕ ਤੁਹਾਨੂੰ ਚੰਗੇ ਵਜਨ ਵਾਲੀ ਚੰਗੀ ਆਪਾਂ ਤੁਹਾਨੂੰ ਐਚ ਐਫ ਗਾਂ ਦਿਖਾ ਰਹੇ ਹਾਂ। ਖੜੇ ਹਾਂ ਜੀ ਪਿੰਡ ਮੰਡੀ ਕਲਾਂ ਖੋਖਰ ਰੋਡ ਤੇ ਬਾਈ ਪਵਿੱਤਰ ਦੇ ਘਰੋਂ ਇੱਕ ਚੰਗੀ ਸੋਹਣੀ ਗਾਂ ਚੰਗਾ ਹਵਾਨਾ ਬਣਾਉਂਦੀ ਆ ਰਹੀ ਆ। ਹਜੇ ਮਿੱਤਰੋ 5-7 ਦਿਨਾਂ ਦੀ ਕੱਚੀ ਆ। ਬਹੁਤ ਸੋਹਣੀ ਮਿੱਤਰੋ ਤਿਆਰੀ ਦੇ ਵਿੱਚ ਹੈ। ਤੀਜਾ ਸੂਆ ਮੇਰੇ ਅੰਦਾਜ਼ਾ ਵੀ ਸੂਣਾ, ਥਣ ਲੇਵੇ ਦੀ ਪੂਰੀ ਸਾਫ਼ ਹੈ। ਦੁੱਧ 24-25 ਲੀਟਰ ਮਿੱਤਰੋ ਇਹਨੇ ਦੂਜੇ ਸੂਏ ਦਾ ਬਾਈ ਕਹਿੰਦਾ ਵੀ ਦੁੱਧ ਕੱਢਿਆ, ਤੇ ਤੀਜੇ ਸੂਏ ਮਿੱਤਰੋ ਉਹ ਤੁਹਾਡੀ ਸਮਝ ਹੈ ਵੀ ਕਿੰਨਾ ਦੁੱਧ ਕੱਢੂਗੀ। ਤੇ ਕੱਦ ਕਾਠ ਵੀ ਸੋਹਣਾ, ਬੇਲ ਵੀ ਚੰਗੀ ਆ ਤੇ ਚੰਗੀ ਫਾਰਮ ਵਾਲੀ ਮਿੱਤਰੋ ਗਾਂ, ਕਿਉਂਕਿ ਰੰਗ ਵੀ ਬਹੁਤ ਸੋਹਣਾ, ਵਜਨ ਵੀ ਚੰਗਾ ਤੇ ਚੰਗਾ ਸੋਹਣਾ ਥਣ ਹਵਾਨਾ। ਤੇ ਮੁੱਲ ਬਾਈ ਨੇ 1,30,000 ਕਰਿਆ, 1,30 ਦੇ ਵਿੱਚੋਂ ਕਹਿੰਦਾ ਮਾਣ ਤਾਣ ਹੋ ਜਾਣਾ। ਬਾਈ ਦਾ ਜਿਹੜਾ ਘਰ ਫੇਰ ਕਹਿਣਾ ਵੀ ਮੰਡੀ ਕਲਾਂ ਤੋਂ ਖੋਖਰ ਰੋਡ ਤੇ, ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਹੁਤ ਸੋਹਣੀ ਤਿਆਰੀ, 4-5 ਦਿਨਾਂ ਦੀ ਮਿੱਤਰੋ ਕੱਚੀ। ਇੱਕ ਵਾਰੀ ਤੁਹਾਨੂੰ ਤੋਰ ਕੇ ਵੀ ਦਿਖਾ ਦਿਆਂ, ਫੇਰ ਬਾਈ ਦਾ ਫੋਨ ਨੰਬਰ ਵੀ ਆਪਾਂ ਦੱਸਦੇ ਹਾਂ ਤੁਹਾਨੂੰ। ਤੁਰਦੀ ਤੁਸੀਂ ਦੇਖ ਸਕਦੇ ਹੋ, ਵਜਨ ਵੀ ਚੰਗਾ, ਸੋਹਣੀ ਸੰਭੀ ਵੀ ਹੈ ਤੇ 5-4 ਦਿਨਾਂ ਦੀ ਮਿੱਤਰੋ ਕੱਚੀ ਹੈ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਤੋਰ ਵੀ ਦੇਖ ਸਕਦੇ ਹੋ। ਫੇਰ ਕਹਿਣ ਵੀ ਮੁੱਲ ਹੈਗਾ ਜੀ 1,30,000, 30 ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਪਿੰਡ ਹੈਗਾ ਜੀ ਮੰਡੀ ਕਲਾਂ ਤੇ ਤਹਿਸੀਲ ਮੌੜ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਨੰਬਰ ਹੈ ਜੀ 9464157771, 9464157771 ਬਾਈ ਦਾ ਫੋਨ ਨੰਬਰ ਹੈ। ਸੋ ਪਿੰਡ ਹੈ ਜੀ ਮੰਡੀ ਕਲਾਂ, ਤਹਿਸੀਲ ਮੌੜ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਤੀਜੇ ਸੂਏ ਮਿੱਤਰੋ ਇਹਨੇ ਸੂਣਾ, 5-4 ਦਿਨਾਂ ਦੀ ਕੱਚੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।